ਮੁੰਡਿਓ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭਾਈ ਮੇਰੇ ਵੱਲੋਂ। ਮੈਂ ਅੱਜ ਅਸੀਂ ਆਉਂਦੇ ਆਉਂਦੇ ਨਾ ਸਾਡੇ ਬੰਦੇ ਦਾ ਸੱਟ ਵੱਜ ਗਈ। ਉਹ ਅੰਦਰ ਆ ਡਾਕਟਰ ਮਣੀ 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 ਡਾਕਟਰ ਆ ਹੱਡੀਆਂ ਦਾ। ਤੇ ਇਹ ਹੈਗਾ ਸਰਕਾਰੀ ਸਕੂਲ ਸੀਨੀਅਰ ਸੈਕੰਡਰੀ ਸਕੂਲ ਦੇ 45 ਨੰਬਰ ਗਲੀ ਹੈ ਜਿਹੜੀ ਉੱਥੇ ਆ। ਆਜੋ ਮਾੜਾ ਜਿਹਾ ਅੰਦਰ ਚੱਲਦੇ ਆ ਆਪਾਂ। ਓਹ ਬੜਾ ਕੱਛਾ ਓਏ ਮੁੰਡਿਆ। ਉਹ ਮੁੰਡਿਆ ਕੀ ਓਏ ਕੜੀ ਲਈ ਜਾਂਦਾ?
ਹਾਂ ਜੀ।
ਇਹ ਕੀ ਹੋ ਗਿਆ
ਇਹਦਾ ਤਾਂ ਪ੍ਰੋਬਲਮ ਸੀ ਪੈਰ ਨੂੰ ਜੀ ਹੋ ਗਈ ਸੀ 10 15 ਸਾਲ।
ਅੱਛਾ। ਅ ਬਾਬਾ ਜੀ ਤੁਹਾਨੂੰ ਕੀ ਹੋ ਗਿਆ
ਆਂਦਾ ਕੋਈ ਉਹੀ ਰੋਕਦੀ ਸੀਗੀ ਟਿਕਟਾਂ ਜੀ।
ਸੱਚ ਚਲੋ ਵਧੀਆ ਡਾਕਟਰ ਹੈ ਪਿੱਛੇ ਵੀ ਹੋ ਰਿਹਾ ਕੁਛ ਗੁੱਡ ਗੁੱਡ।
ਵਧੀਆ ਵਧੀਆ।
ਉਹ ਬੱਲੇ ਬੱਲੇ ਬੱਲੇ, ਇਹਦਾ ਸਾਰੇ ਪਿਆ ਓਏ, ਬੜਾ ਮਸ਼ਹੂਰ ਡਾਕਟਰ ਹੈ ਤਾਂ ਫਿਰ ਸਾਡਾ ਬੰਦਾ ਕਿੱਥੇ ਹੈ? ਆ ਬੈਠਾ ਬਾਬਾ ਬਾਬਾ ਜੀ ਠੀਕ ਹੋ?
ਹਾਂਜੀ ਹਾਂਜੀ, ਠੀਕ ਆ ਜੀ, ਵਧੀਆ।
ਲੈ ਵੀ ਮੁੰਡਿਆ ਬਾਬਾ ਹੋ ਗਿਆ ਠੀਕ ਆ ਵਧੀਆ ਡਾਕਟਰ ਹੈ ਤੇ ਛੱਟੋ ਹੁਣ ਤੁਸੀਂ
ਮੋਢਾ ਦੁਖਦਾ ਸੀਗਾ ਜੀ। ਹਾਂਜੀ। ਹਾਂਜੀ ਹਾਂਜੀ। ਹਾਂ ਸੈੱਟ ਹੈ ਜਮਾ ਹੁਣ ਬੋਲ ਰਹੇ ਆ।
ਤੁਸੀਂ ਵੀ ਆਇਓ ਭਾਈ ਸਾਰੇ ਜਣੇ ਜੇ ਕਿਤੇ ਹੱਡੀਆਂ ਹੁੱਡੀਆਂ ਟੁੱਟੀਆਂ ਹੋਈਆਂ ਨੇ ਇਹ।
ਹਾਂਜੀ।
ਅਸੀਂ ਅੱਜ ਪਿੰਡ ਚੌਕੇ ਪਹੁੰਚੇ ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਬਿਲਕੁਲ ਕੋਲੇ ਗਲੀ ਨੰਬਰ 45 ਜਦੋਂ ਜਾਂਦੇ ਨਾ ਉਹ ਜਮੀ ਅੱਡੇ ਦੀ ਕ- ਉਹ ਦੁਕਾਨ ਆ ਤੇ ਇਹ ਡਾਕਟਰ ਸਾਹਿਬ ਨੇ ਹੱਡੀਆਂ ਦੇ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ ਦੱਸੋ ਤੁਹਾਡਾ ਵੀ ਸਾਰੀਆਂ ਸਹੂਲਤਾਂ ਤੁਹਾਡੇ ਕੋਲੇ ਕੀ ਕੀ ਮਸ਼ੀਨਾਂ ਨੇ ਉਹ ਵੀ ਦੱਸ ਦਿਓ ਦਰਸ਼ਕਾਂ ਨੂੰ।
ਆਪਣੇ ਕੋਲ ਸਾਰਾ ਫਿਜ਼ੀਓਥੈਰੇਪੀ ਦਾ ਜੀ ਐਕਸਰਿਆਂ ਦਾ ਤਸੱਲੀ ਬਖਸ਼ ਇਲਾਜ ਕੀਤਾ ਜਾਂਦਾ ਟੁੱਟੀਆਂ ਫੁੱਟੀਆਂ ਹੱਡੀਆਂ ਕਿਸੇ ਦੇ ਜੋੜਾਂ 'ਚ ਦਰਦ ਹੋਵੇ, ਰੀੜ੍ਹ ਦੀ ਹੱਡੀ ਦਾ ਦਰਦ ਹੋਵੇ, ਕਿਸੇ ਨੂੰ ਗੋਡਿਆਂ ਦੀ ਪ੍ਰੋਬਲਮ ਹੋਵੇ, ਉਹਨਾਂ ਦਾ ਸਾਰਾ ਤਸੱਲੀ ਬਖਸ਼ ਇਲਾਜ ਕੀਤਾ ਜਾਂਦਾ ਹੈ।
ਠੀਕ ਹੈ ਠੀਕ ਹੈ ਸਾਰੀਆਂ ਮਸ਼ੀਨਾਂ ਬਾਈ ਬਾਈ ਕੋਲੇ, ਤੁਸੀਂ ਵੀ ਆ ਕੇ ਜ਼ਰੂਰ ਆਇਓ। ਬਾਜ਼ਾਰ ਨਾਲੋਂ ਵੀ ਸਸਤੇ ਰੇਟ ਹੈ ਵਧੀਆ ਵਿਚਾਰਾ ਕੋਈ ਜ਼ਿਆਦਾ ਹੋਣੀਗਾ ਪੂਰਾ ਵਧੀਆ ਰੇਟ ਲਾਉਂਦਾ ਬਾਬਾ ਜੀ। ਧੰਨਵਾਦ ਬਾਈ। ਦੇਖੀ ਆਵਾਜ਼ ਆ ਗਈ।